हाँ अपनी है कैसे हुआ ये कोरा लगा हुआ था एक ट्रक वाले ने मुंह काट दिया है हम तो जम्मू से आ रहे थे क्या है देहरादूर तो तो सवारी वगैरह तो नुकसान तो तो? तो हुआ जो सवारी थी उसका सब सबका बचाओ सवारी कितनी थी हाँ सात दस सवारी थी ਉਹ ਬੋਸ ਉਹ ਟੱਕਲਾ ਹੱਸ ਗਿਆ ਉਸ ਕਬਾਜੋ ਗਿਆ ਉਸ ਦਾ ਬਸਰਾ ਉਹ ਵੀ ਬਸ ਗਿਆ ਕਿਹ ਕਰ ਮੇਰਾ ਨਾਮ ਮਨਮੀਤ ਸਿੰਘ ਆ ਭਾਈ ਤੇ ਮੌਕੇ ਤੇ ਆਇਆ ਕੀ ਸਾਰਾ ਮਾਮਲਾ ਜੀ ਮੈਂ ਬਿਨਾਂ ਢਾਬਾ ਆਇਆ ਨਾਮ ਦਾ ਢਾਬਾ ਤੇ ਉੱਥੇ ਜਨ ਕੇ ਡਰਾਈਵਰ ਜਿੱਦਾਂ ਰੁਕਦੇ ਆ ਉਹਨਾਂ ਨੇ ਇਹ ਦੱਸਿਆ ਕਿ ਪਿੱਛੇ ਐਕਸੀਡੈਂਟ ਹੋਇਆ ਆ ਸੋ ਜਦੋਂ ਮੈਂ ਇੱਥੇ ਆਇਆ ਦੇਖਿਆ ਐਸਐਸਪੀ ਦੀ ਟੀਮ ਆਪਣੀ ਪਹੁੰਚੀ ਆ ਤੇ ਪੈਪਸੀ ਰਕ ਜਾਮ ਲੱਗਾ ਹੋਇਆ ਆ ਕਿਨ ਕਿ ਪੈਪਸੀ ਤੱਕ ਜਾਮ ਲੱਗ ਗਿਆ ਜਾਮ ਲੱਗਾ ਹੋਇਆ ਆ ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਗਿਆ ਕਿ ਗੱਡੀਆਂ ਧਿਆਨ ਨਾਲ ਚਲਾਓ ਕਿ ਤੁੰਦ ਪਹਿਲੇ ਦਿਨ ਹੀ ਅਜੇ ਪਈ ਆ ਤੇ ਐਕਸੀਡੈਂਟ ਹੋ ਗਿਆ ਆ ਬੜੀ ਪਤਾ ਲੱਗਾ ਬੰਦਾ ਕਿੱਥੇ ਜਿਹੜੇ ਮੌਕੇ ਤੇ ਅਜੇ ਤੱਕ ਤਾਂ ਬਚਾਇਆ ਬਸ ਐਸਐਸਫੀ ਪਹੁੰਚੀ ਆ ਜਸਵਿੰਦਰ ਜੀ ਪਹੁੰਚੇ ਆ ਬੱਚੀ ਦੇਖਦੇ ਆ ਜਸਵਿੰਦਰ ਭਾਜੀ ਇੱਕ ਰਾਤ ਦਾ ਸਮੇਂ ਹੈ ਇੱਕ ਬੱਸ ਦਾ ਤੇ ਟੈਪਰ ਦਾ ਐਕਸੀਡੈਂਟ ਹੋਇਆ ਕੀ ਸਥਿਤੀ ਹੈ ਤੁਸੀਂ ਮੌਕੇ ਤੇ ਪਹੁੰਚੇ ਆਂ ਭਾਜੀ 10 ਮਿੰਟ ਪਹਿਲਾਂ ਇੱਕ ਹੋਰ ਐਕਸੀਡੈਂਟ ਹੋਇਆ ਸੀ ਰਾਤ ਦੇ ਵਿੱਚ ਧੁੰਦ ਜਿਆਦਾ ਹੋਣ ਕਾਰਨ ਮੋਟਰਸਾਈਕਲ ਤੇ ਜਾ ਰਹੇ ਸੀ ਰੋਡ ਦੇ ਉੱਤੇ ਜਿਹੜੀ ਗ੍ਰੈਲ ਲੱਗੀ ਉਹਦੇ ਵਿੱਚ ਉਹ ਵੱਜ ਗਏ ਉਹਨਾਂ ਦੇ ਵੀ ਸੱਟਾਂ ਜਿਆਦਾ ਲੱਗੀਆਂ ਸੀ ਉਹਨਾਂ ਨੂੰ ਸਿਵਲ ਹਸਪਤਾਲ ਫਲੋਰ ਅਸੀਂ ਦਾਖਲ ਕਰਵਾ ਕੇ ਆਏ ਸੀ ਜਦੋਂ ਅਸੀਂ ਬਾਸਤਾਂ ਤੇ ਫਲੋਰ ਪਹੁੰਚੇ ਤਾਂ ਸਾਨੂੰ 112 ਤੋਂ ਕਾਲ ਆਈ ਜਿਹਦੇ ਵਿੱਚ ਸਾਨੂੰ ਐਕਸੀਡੈਂਟ ਬਾਰੇ ਪਤਾ ਲੱਗਿਆ ਅਸੀਂ ਹੁਣ ਮੌਕੇ ਤੇ ਆਏ ਆਂ ਐਂਬੂਲੈਂਸ ਬੁਲਾ ਕੇ ਜਿਨ੍ਹਾਂ ਜਖਮੇ ਦੇ ਸੱਟਾਂ ਲੱਗਿਆ ਉਹਨਾਂ ਨੂੰ ਹਸਪਤਾਲ ਦਾ ਹਸਪਤਾਲ ਫਲੋਰ ਭੇਜ ਦਿੱਤਾ ਗਿਆ ਕਿ ਹੁਣ ਲੋੜ ਅਸੀਂ ਕਿੱਲਾ ਨਹੀਂ ਹੋਇਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ ਵੀ ਤੇ ਅਸੀਂ ਹੁਣ ਆਪਣੇ ਨੈਸ਼ਨਲ ਹਾਈਵੇ ਵਾਲਾ ਹੈਡਰਾ ਮਗਾ ਰਹੇ ਆ ਤੇ ਰੋਡ ਕਲੀਅਰ ਕਰਾ ਰਹੇ ਆ ਕਿੰਨੇ ਕੁ ਬੰਦੇ ਸੀ ਬੱਸ ਦੇ ਵਿੱਚ ਪਤਾ ਲੱਗੂ ਇਹਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਉੱਥੇ ਜਾ ਚੁੱਕੇ ਹਾਂ ਓਕੇ ਬੱਸ ਕਿੱਥੇ ਦੀ ਹੈ ਕੋਈ ਪਤਾ ਲੱਗਾ ਬੱਸ ਵਾਲੇ ਦੀ ਹੈ ਜੀ ਬਰਾ ਵਿਜੇ ਵਾਲਾ ਵੀ ਹੈ ਟੂਰਿਸਟ ਬੱਸ ਹੈ ਜੀ